ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਅਮਰੀਕਾ ਖਿਲਾਫ ਲਏ ਗਏ ਸਟੈਂਡ ਨੂੰ ਮੁੱਖ ਰੱਖਦਿਆਂ ਕੈਨੇਡੀਅਨ ਲੋਕਾਂ ਵੱਲੋਂ ਆਪਣੇ Social Media ਅਕਾਊਂਟਾਂ ਵਿੱਚ ਮੇਡ ਇਨ ਯੂ ਐਸ ਏ ਦੀਆਂ ਚੀਜ਼ਾਂ ਨੂੰ ਬਾਈਕਾਟ ਕਰਨ ਦਾ ਸੱਦਾ ਦਿੱਤਾ ਜਾ ਰਿਹਾ ਹੈ। ਕੈਨੇਡੀਅਨ ਲੋਕਾਂ ਦਾ ਕਹਿਣਾ ਹੈ ਕਿ ਹੁਣ ਸਾਨੂੰ ਸਿਰਫ ਕੈਨੇਡੀਅਨ ਮੇਡ ਚੀਜ਼ਾਂ ਖਰੀਦਣ ਨੂੰ ਹੀ ਪਹਿਲ ਦੇਣੀ ਚਾਹੀਦੀ ਹੈ ਅਤੇ ਲੋਕਲ ਕਾਰੋਬਾਰਾਂ ਦਾ ਸਾਥ ਦੇਣਾ ਚਾਹੀਦਾ ਹੈ। ਬਹੁਤ ਸਾਰੇ ਲੋਕਾਂ ਨੇ Made in Canada ਦੀਆਂ ਚੀਜ਼ਾਂ ਦੀ ਲਿਸਟ ਤਿਆਰ ਕੀਤੀ ਹੈ ਅਤੇ ਉਹ ਧੜਾ ਧੜ Social Media ਅਤੇ ਵਟਸਐਪ ਗਰੁੱਪਾਂ ਵਿੱਚ ਸ਼ੇਅਰ ਕਰ ਰਹੇ ਹਨ। ਬਹੁਤ ਸਾਰੇ ਕੈਨੇਡੀਅਨ ਲੋਕ ਅਮਰੀਕਨ ਬ੍ਰਾਂਡਾਂ ਨੂੰ ਪਾਸੇ ਰੱਖ ਕੇ ਕੈਨੇਡੀਅਨ ਬ੍ਰਾਂਡ ਦੀਆਂ ਵੀਡੀਓ ਵਾਇਰਲ ਕਰ ਰਹੇ ਹਨ, ਜਿਨ੍ਹਾਂ ਵਿੱਚ ਅਮਰੀਕਨ ਕਾਰਾਂ, ਖਾਣ ਪੀਣ ਦੀਆਂ ਵਸਤੂਆਂ, ਘਰਾਂ ਵਿੱਚ ਵਰਤਣ ਜਾਣ ਵਾਲਾ ਸਮਾਨ ਆਦਿ ਸ਼ਾਮਲ ਹੈ। ਖਾਸ ਕਰਕੇ ਟੈਸਲਾ ਕਾਰਾਂ ਉੱਤੇ ਸੌ ਪ੍ਰਤੀਸ਼ਤ ਟੈਰਿਫ ਲਗਾਉਣ ਦੀ ਵੀ ਮੰਗ ਕੀਤੀ ਜਾ ਰਹੀ ਹੈ। ਕੁਝ ਲੋਕਾਂ ਨੇ ਆਪਣੇ ਟੈਸਲਾ ਅਤੇ ਹੋਰ ਅਮਰੀਕਨ ਕਾਰਾਂ ਦੇ ਪ੍ਰੀ ਆਰਡਰ ਵੀ ਕੈਂਸਲ ਕਰ ਦਿੱਤੇ ਹਨ। ਇਸ ਤੋਂ ਇਲਾਵਾ ਆਨਲਾਈਨ ਸਟ੍ਰੀਮਿੰਗ ਸਾਈਟ ਜਿਵੇਂ ਕਿ Amazon Prime, Netflix ਅਤੇ Spotify ਨੂੰ ਵੀ ਕੈਂਸਲ ਕਰਨਾ ਸ਼ੁਰੂ ਕਰ ਦਿੱਤਾ ਹੈ। ਕੈਨੇਡੀਅਨ ਲੋਕਾਂ ਦੇ Social Media ਅਕਾਊਂਟਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਲੋਕ ਆਪਣੇ ਅਮਰੀਕਾ ਵਿੱਚ ਪਲਾਨ ਕੀਤੇ ਹੋਏ ਸੈਰ ਸਪਾਟੇ ਦੇ ਟ੍ਰਿਪ ਵੀ ਕੈਂਸਲ ਕਰ ਰਹੇ ਹਨ। ਜ਼ਿਕਰਯੋਗ ਹੈ ਕਿ ਅਨੇਕਾਂ ਲੋਕ ਅਮਰੀਕਾ ਨੂੰ ਸ਼ਾਪਿੰਗ ਕਰਨ ਅਤੇ ਹੌਲੀਡੇ ਮਨਾਉਣ ਵੀ ਜਾਂਦੇ ਸਨ। ਉਹਨਾਂ ਵੱਲੋਂ ਹੁਣ ਅਮਰੀਕਾ ਦੀ ਬਜਾਏ ਕੈਨੇਡਾ ਵਿੱਚ ਹੀ ਘੁੰਮਣ ਫਿਰਨ ਦਾ ਇਰਾਦਾ ਹੈ ਜਾਂ ਫਿਰ ਯੂਰਪ ਜਾਂ ਏਸ਼ੀਅਨ ਦੇਸ਼ਾਂ ਵਿੱਚ ਜਾਣਗੇ। ਕੈਨੇਡਾ ਦੀਆਂ ਲਗਭਗ ਸਾਰੀਆਂ ਪਾਰਟੀਆਂ ਦੇ ਲੀਡਰ ਇਕਜੁੱਟ ਹੋ ਕੇ ਮੇਡ ਇਨ ਅਮਰੀਕਾ ਦੀਆਂ ਵਸਤੂਆਂ ਨੂੰ ਨਾ ਖਰੀਦਣ ਦੀ ਸਲਾਹ ਦੇ ਰਹੇ ਹਨ। Made in Canada ਦੀ ਲਹਿਰ ਨੇ ਲੋਕਾਂ ਵਿੱਚ ਦੇਸ਼ ਭਗਤੀ ਦੀ ਨਵੀਂ ਰੂਹ ਭਰ ਦਿੱਤੀ ਹੈ, ਜੋ ਕਿ ਪਹਿਲਾਂ ਦੇਖਣ ਨੂੰ ਨਹੀਂ ਮਿਲਦੀ ਸੀ।